ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ, ਜਿਹਦੇ ਵਿੱਚ ਕਿ ਪੰਜਾਬੀਆਂ ਨੂੰ ਸ਼ੇਅਰ ਕਰਨਾ ਜ਼ਰੂਰ ਬਣਦਾ, ਕਿਉਂਕਿ ਇਹ ਬੱਚਿਆਂ ਦੀ ਖਬਰ ਆ। ਜਿਹੜੇ ਸਾਡੇ ਬੱਚੇ ਆਪਾਂ ਟਿਊਸ਼ਨ ਭੇਜ ਦਿੰਦੇ ਆ, ਸਕੂਲਾਂ 'ਚ ਭੇਜ ਦਿੰਦੇ ਆ, ਤਾਂ ਉਹ ਹੁਣ ਸੁਰੱਖਿਅਤ ਵਿੱਚ ਨਹੀਂ ਹੈਗੇ। ਤਾਂ ਜੋ ਇਹ ਖੰਨਾ ਪਿੰਡ ਦੀ ਖਬਰ ਆ, ਜਿੱਥੇ 7 ਸਾਲਾਂ ਦੇ ਬੱਚੇ ਨੂੰ ਜਿਵੇਂ ਕਿ ਗੈਂਗਸਟਰਾਂ ਵੱਲੋਂ ਹੁਣ ਇਸ ਪਰਿਵਾਰ ਨੂੰ ਧਮਕੀ ਦਿੱਤੀ ਗਈ ਆ ਵੀ ਸਾਨੂੰ 1 ਕਰੋੜ ਰੁਪਈਆ ਦੇ ਦਿੱਤਾ ਜਾਵੇ, ਨਹੀਂ ਅਸੀਂ ਬੱਚੇ ਨੂੰ ਮਾਰ ਦਿੱਤਾ ਜਾਊਗਾ। ਕਿਉਂਕਿ ਇਹ ਪਰਿਵਾਰ ਦਾ ਕਹਿਣਾ ਗਾ ਵੀ ਅਸੀਂ ਬੱਚਾ ਜਦੋਂ ਘਰੋਂ ਨਿਕਲਿਆ ਸਾਈਕਲ ਹੀ ਲੈ ਕੇ, ਉਦੋਂ ਇੱਕ ਮੋਟਰਸਾਈਕਲ ਆਉਂਦਾ ਇਹਨਾਂ ਦਾ, ਗੈਂਗਸਟਰਾਂ ਦਾ, ਤੇ ਉਹ ਬੱਚੇ ਨੂੰ ਅਗਵਾ ਕਰਕੇ ਲੈ ਜਾਂਦੇ ਆ। ਬਾਅਦ ਦੇ ਵਿੱਚ ਧਮਕੀ ਦਿੰਦੇ ਆ ਪਰਿਵਾਰ ਨੂੰ। ਗੱਲ ਹੁਣ ਇੰਨੀ ਕੁ ਆ ਵੀ ਕਿਉਂਕਿ ਪੰਜਾਬ ਦੇ ਵਿੱਚ ਸਾਡੇ ਬੱਚੇ ਵੀ ਸੁਰੱਖਿਅਤ ਨਹੀਂ। ਜਿਹੜੇ ਬੱਚੇ ਆਪਾਂ ਕਹਿੰਦੇ ਆ ਸਕੂਲਾਂ ਨੂੰ ਤੋਰ ਦਿੰਦੇ ਆ, ਘਰ ਦੇ ਵਿੱਚ ਪਰਿਵਾਰ ਨੂੰ ਇਹ ਹੁੰਦਾ ਬੱਚਾ ਸਕੂਲ ਗਿਆ। ਇਸ ਕਰਕੇ ਮੈਂ ਦੁਬਾਰਾ ਦੁਬਾਰਾ ਕਹਿਣਾ ਚਾਹੁੰਦਾ, ਇੱਕ ਤਾਂ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ, ਕਿਉਂਕਿ ਮੈਂ ਹਰ ਵੀਡੀਓ ਨੂੰ ਨਹੀਂ ਕਹਿੰਦਾ ਹੁੰਦਾ। ਇਹ ਬੱਚਿਆਂ ਦਾ ਕੰਮ ਆ। ਜਿਵੇਂ ਆਪਾਂ ਬੱਚਿਆਂ ਨੂੰ ਟਿਊਸ਼ਨਾਂ ਤੇ ਭੇਜ ਦਿੰਦੇ ਆ, ਮਾਤਾ ਪਿਤਾ ਨੂੰ ਤਾਂ ਹੁੰਦਾ ਵੀ ਬੱਚਾ ਆਪਣਾ ਸੁਰੱਖਿਅਤ ਆ, ਵੀ ਆ ਜਾਊਗਾ ਘਰੇ, ਹਨਾ। ਜਿਵੇਂ ਹੁਣ ਇਸ ਬੱਚੇ ਨੂੰ ਕਿਡਨੈਪ ਕਰ ਲਿੱਤਾ ਗਿਆ, ਬਾਅਦ ਦੇ ਵਿੱਚ ਪਰਿਵਾਰ ਤੋਂ ਪੈਸੇ ਮੰਗੇ ਗਏ, 1 ਕਰੋੜ ਦੀ ਮੰਗ ਕੀਤੀ ਗਈ ਆ। ਇਹ ਤਾਂ ਮੈਂ ਅੱਜ ਇਹ ਪ੍ਰਸ਼ਾਸਨ ਦੀ ਬਹੁਤ ਵੱਡਾ ਇੱਕ ਧੰਨਵਾਦ ਮੰਨਦੇ ਆ, ਜਿਹੜੇ ਇੱਕ ਪਹਿਲੀ ਵਾਰ ਅੱਜ ਇੱਕ ਬਹੁਤ ਵੱਡਾ ਇੱਕ ਕੰਮ ਕਰਿਆ, ਕਿਉਂਕਿ ਹਰ ਅਕਸਰ ਪੁਲਿਸ ਵਾਲਿਆਂ ਨੂੰ ਮਾੜਾ ਹੀ ਕਿਹਾ ਜਾਂਦਾ। ਆਪਾਂ ਇਹੀ ਕਹਿੰਦੇ ਆ, ਜੇ ਅਗਰ ਪ੍ਰਸ਼ਾਸਨ ਨਾ ਹੋਵੇ ਤਾਂ ਲੋਕ ਆਪਸ ਮੇਂ ਲੜ ਲੜ ਹੀ ਮਰ ਜਾਣ, ਤੇ ਬਾਕੀ ਜਿਹੜਾ ਹੈਗਾ ਅਤਿਆਚਾਰ ਉਹ ਤਾਂ ਬੇਹੱਦ ਜ਼ਿਆਦਾ ਹੀ ਹੋ ਜੇ। ਇਹ ਪ੍ਰਸ਼ਾਸਨ ਵੀ ਇੱਕ ਆਪਾਂ ਜਿਹਦੇ ਵਿੱਚ ਪੰਜਾਬ ਪੁਲਿਸ ਦਾ ਬਹੁਤ ਵੱਡਾ ਯੋਗਦਾਨ ਰਿਹਾ ਗਾ। ਆਪਾਂ ਇਹੀ ਕਹਿਣਾ ਚਾਹਾਂਗੇ, ਜੇ ਪ੍ਰਸ਼ਾਸਨ ਨਾ ਹੋਵੇ, ਅਕਸਰ ਪੁਲਿਸ ਵਾਲਿਆਂ ਨੂੰ ਮਾੜਾ ਹੀ ਕਿਹਾ ਜਾਂਦਾ ਗਾ। ਪਰ ਜੋ ਹੁਣ ਇੱਕ ਇਹਨਾਂ ਨੇ ਵੱਡੀ ਬਹੁਤ ਜਿੱਤ ਕੀਤੀ ਹੈ, ਕਿਉਂਕਿ ਇਹ ਬੱਚੇ ਨੂੰ ਅਗਵਾ ਕਰਕੇ ਜਿਵੇਂ ਇਹ Gangster ਲੈ ਕੇ ਗਏ ਸੀ, ਤਾਂ ਦੋ ਨੂੰ ਜ਼ਖਮੀ ਗ੍ਰਿਫਤਾਰ ਕਰਿਆ ਇਹਨਾਂ ਨੇ, ਇੱਕ ਨੂੰ ਉੱਥੇ ਢੇਰ ਕਰ ਦਿੱਤਾ ਗਿਆ, ਐਨਕਾਊਂਟਰ ਕਰ ਦਿੱਤਾ ਗਿਆ। ਕਹਿਣ ਦਾ ਮਤਲਬ ਵੀ ਇਹ ਪੰਜਾਬ ਦੇ ਪ੍ਰਤੀ ਆਪਣੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਇਸ ਕਰਕੇ ਮੈਂ ਫਿਰ ਤੋਂ ਕਹਿਣਾ ਗਾ ਵੀ ਵੀਡੀਓ ਨੂੰ ਬਾਈ ਗਰੁੱਪਾਂ ਵਿੱਚ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਹ ਬੱਚਿਆਂ ਦਾ ਕੰਮ ਆ। ਹਰ ਆਪਣੇ ਘਰ ਘਰ ਦਾ ਬੱਚਾ ਸਕੂਲਾਂ ਦੇ ਵਿੱਚ ਪੜ੍ਹਦੇ ਆ, ਕਿਉਂਕਿ ਮਾਤਾ ਪਿਤਾ ਨੂੰ ਤਾਂ ਇਹ ਹੁੰਦਾ ਵੀ ਬੱਚਾ ਸਕੂਲ ਗਿਆ, ਸੁਰੱਖਿਅਤ ਆ। ਤੇ ਇਸ ਕਰਕੇ ਮੈਂ ਫਿਰ ਤੋਂ ਵੀ ਦੁਬਾਰਾ ਕਹਿਣਾ, ਮਾਸਟਰਾਂ ਨੂੰ ਵੀ ਕਹਿ ਦਿੱਤਾ ਜਾਵੇ ਵੀ ਭਾਈ ਸਾਡਾ ਬੱਚੇ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ, ਕਿਉਂਕਿ ਸਾਡੇ ਜਿਹੜਾ ਬੱਚਾ ਹੁੰਦਾ ਉਹਨੂੰ ਕੋਈ ਨਹੀਂ ਪਤਾ ਹੁੰਦਾ ਮੈਂ ਇੱਧਰ ਜਾਣਾ ਜਾਂ ਨਹੀਂ ਜਾਣਾ। ਤਾਂ ਹੁਣ ਜਿਵੇਂ ਇਹਨਾਂ ਨੇ ਇਹ ਤਾਂ ਇੰਨਾ ਵੱਡੀ ਜੋ ਹਰਕਤ ਕੀਤੀ ਇਹਨਾਂ ਨੇ, ਇਹ ਤਾਂ ਅੱਤਵਾਦੀ ਵੀ ਨਹੀਂ ਕਰਦੇ ਇਸ ਲੋਟ ਤਾਂ। ਇਹ ਤਾਂ ਫਿਰ ਪੰਜਾਬ ਦੇ ਵਿੱਚ ਵੀ ਆਪਣੇ ਬੇਹੱਦ ਜ਼ਿਆਦਾ Gangster ਹੋ ਗਏ। ਜਿਵੇਂ ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ ਵੀ Gangster 300 ਤੋਂ ਜ਼ਿਆਦਾ ਦੱਸੇ ਗਏ ਆਪਣੇ ਪੰਜਾਬ 'ਚ। ਜਿਵੇਂ ਗੱਲ ਕਰੀਏ ਲਾਰੈਂਸ ਬਿਸ਼ਨੋਈ ਦੀ, ਇਹਨੇ ਹੁਣ ਜਿਵੇਂ ਸਿੱਦਕੀ ਬਾਬੇ ਨੂੰ ਸਿੱਧੀ ਧਮਕੀ ਦਿੱਤੀ ਆ, ਫਿਰ ਸਲਮਾਨ ਖਾਨ ਨੂੰ ਸਿੱਦਕੀ ਬਾਬੇ ਦੀ ਹੱਤਿਆ ਕਰ ਦਿੱਤੇ ਜਾਂਦੇ, ਸਿੱਧਾ ਪਹਿਲਾਂ ਚੇਤਾਵਨੀ ਦਿੰਦੇ ਆ। ਫਿਰ ਸਿੱਧੂ ਮੂਸੇਵਾਲਾ ਇੰਨਾ Gangster ਵਧੀਆ ਗਾਉਣ ਵਾਲਾ ਸਿੰਗਰ, ਤਾਂ ਉਹਦੀ ਵੀ ਇਹਨਾਂ ਨੇ ਇੱਕ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਜਿਵੇਂ ਮਾਨਸਾ ਜ਼ਿਲ੍ਹੇ ਦਾ ਜਿਹੜਾ ਕੇਕੜਾ ਸੀ, ਉਹਨੇ ਮਰਵਾ ਦਿੱਤਾ ਗਿਆ। ਗੱਲ ਹੁਣ ਇੰਨੀ ਕੁ ਆ, ਪੰਜਾਬ ਦੇ ਵਿੱਚ Gangster ਬੇਹੱਦ ਜ਼ਿਆਦਾ ਹੋ ਗਏ ਆ।
ਤਾਂ ਜਿਹਦੇ ਵਿੱਚ ਹੁਣ ਬਈ ਇੰਨੇ ਕੁ ਫਰਜ਼ ਤੁਹਾਡਾ ਜ਼ਰੂਰ ਬਣਦਾ, ਕਿਉਂਕਿ ਕੱਲੇ ਕੱਲੇ ਚਿੱਲੇ ਤੱਕ ਘਰ 'ਚ ਵੀਡੀਓ ਪਹੁੰਚਾਓ ਇਹ, ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਗੱਲਬਾਤ ਹੁੰਦੀ ਆ। ਹਰ ਵੀਡੀਓ ਨੂੰ ਮੈਂ ਕਹਿੰਦਾ ਨਹੀਂ ਹੁੰਦਾ ਵੀ ਸ਼ੇਅਰ ਕਰੋ, ਕਿਉਂਕਿ ਉਹ ਤਾਂ ਆਟੋਮੈਟਿਕ ਚੱਲ ਹੀ ਜਾਣੀ ਆ, ਪਰ ਇਹ ਵੀਡੀਓ ਨੂੰ ਸਾਰਿਆਂ ਦਾ ਹੀ ਹੱਕ ਬਣਦਾ ਸ਼ੇਅਰ ਕਰਨ ਦਾ, ਕਿਉਂਕਿ ਇਹ ਬੱਚਿਆਂ ਦਾ ਕੰਮ ਆ। ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਆ ਜੀ। ਤਾਂ ਹੁਣ ਗੱਲ ਜੋ ਇਹੀ ਆ ਵੀ ਪੰਜਾਬ 'ਚ Gangster ਬਹੁਤ ਜ਼ਿਆਦਾ ਹੋ ਗਿਆ। ਜਿਵੇਂ ਹੁਣ ਸੀਐਮ ਭਗਵੰਤ ਮਾਨ ਨੇ ਵੀ ਇੱਕ ਆਪਣੇ ਵੱਲੋਂ ਬਿਆਨ ਦਿੱਤੇ ਆ, ਜਿਹਨੂੰ ਵੀ ਇੱਕ ਮਾੜਾ ਕਹਿੰਦਾ। ਸੀਐਮ ਭਗਵੰਤ ਮਾਨ ਨੇ ਪੰਜਾਬ 'ਚ ਵੈਸੇ ਚੰਗਾ ਨਹੀਂ ਕਰਿਆ, ਮੰਨਦੇ ਆ ਵੀ ਜਦੋਂ ਦੀ ਇਹ ਸਰਕਾਰ ਆਈ ਹੈ, ਨੌਕਰੀਆਂ ਵਗੈਰਾ ਇਹ ਜਿਵੇਂ ਵਾਅਦੇ ਕਰੇ ਆ, ਤਾਂ ਲੋਕ ਇਹਨਾਂ ਨੂੰ ਗਾਲਾਂ ਹੀ ਦੇ ਰਹੇ ਆ, ਫਟਮੂਹੀਆਂ ਮਿਲ ਰਹੀਆਂ। ਤਾਂ ਹੁਣ ਜਿਵੇਂ ਇੱਕ ਮੁੱਦਾ ਜ਼ਰੂਰ ਚੱਕਿਆ ਇਹਨਾਂ ਨੇ ਨਵਾਂ, ਨਸ਼ੇ ਤਸਕਰਾਂ ਦੇ ਘਰ ਢਾਉਣ ਦਾ, ਉਹ ਚੱਲ ਆਪਾਂ ਕਹਿੰਦੇ ਬਹੁਤ ਚੰਗੀ ਗੱਲ ਆ, ਪਰ ਉਹ ਵੀ ਹੁਣ ਇਹਨਾਂ ਨੂੰ ਇਹਦੇ ਤੇ ਇਹ ਗੱਲ ਕਹੇ ਜਾਂਦੇ ਆ, ਕਈ ਵਾਰੀ ਵੀਡੀਓ ਵਾਇਰਲ ਹੋ ਗਈ ਵੀ ਤੁਸੀਂ ਵੱਡੇ ਮਗਰਮੱਛਾਂ ਨੂੰ ਤਾਂ ਫੜਦੇ ਨਹੀਂ, ਜਿਨ੍ਹਾਂ ਦੇ ਆਲੀਸ਼ਾਨ ਮਹਿਲ ਆ, ਛੋਟੇ ਗਰੀਬਾਂ ਦੇ ਤੁਸੀਂ ਘਰ ਢਾਹ ਰਹੇ ਆ। ਇਹ ਸੀਐਮ ਭਗਵੰਤ ਮਾਨ ਨੂੰ ਵੀ ਕਿਹਾ ਗਿਆ। ਚਲੋ ਜੀ, ਖਾਸ ਕਰਕੇ ਜੋ ਪੰਜਾਬ ਦੇ ਪ੍ਰਤੀ ਆਪਣੀ ਗੱਲਬਾਤ ਹੁੰਦੀ ਹੈ, ਸੁਣਿਆ ਸਾਂਝੀ ਕਰਦੇ ਆ। ਜਿਵੇਂ ਹੁਣ ਇਸ ਬੱਚੇ ਨੂੰ ਲੈ ਕੇ ਇਸ ਗੈਂਗਸਟਰਾਂ ਨੇ 1 ਕਰੋੜ ਰੁਪਏ ਦੀ ਮੰਗ ਕੀਤੀ ਗਈ ਆ ਪਰਿਵਾਰ ਵੱਲੋਂ, ਤਾਂ ਜੋ ਪੰਜਾਬ ਪੁਲਿਸ ਦਾ ਇੱਕ ਬਹੁਤ ਵੱਡਾ ਯੋਗਦਾਨ ਆ, ਤਾਂ ਇਸ ਕਰਕੇ ਆਪਾਂ ਪੰਜਾਬ ਪੁਲਿਸ ਦਾ ਵੀ ਬਹੁਤ ਵੱਡਾ ਧੰਨਵਾਦ ਮੰਨਦੇ ਆ। ਜੇ ਪੰਜਾਬ ਪੁਲਿਸ ਨਾ ਹੋਵੇ ਤਾਂ ਸਾਡੇ ਪੰਜਾਬ, ਜਿਹੜੇ ਪੰਜਾਬ ਦੇ ਲੋਕ ਆ, ਪਹਿਲਾ ਨੰਬਰ ਤਾਂ ਆਪਾਂ ਇਹੀ ਕਹਾਂਗੇ ਆਪਸ ਵਿੱਚ ਲੜ ਲੜ ਮਰ ਜਾਣ, ਦੂਜਾ ਨੰਬਰ ਜਿਹੜੇ ਨਸ਼ੇ ਤਸਕਰਾਂ ਇਹ ਬੇਹੱਦ ਹੋ ਜਾਣ, ਬੇਹੱਦ ਆਪਾਂ ਕਹਿੰਦੇ ਮਤਲਬ ਕ੍ਰਾਈਮ ਤਾਂ ਪਹਿਲਾਂ ਹੀ ਵਧਿਆ ਖੜਾ, ਤਾਂ ਹੁਣ ਉਦੋਂ ਵੱਧ ਵੱਧ ਕੇ ਹੋ ਜੇ, ਜੇ ਮੈਂ ਕਹਿਣਾ ਪੁਲਿਸ ਨਾ ਹੋਵੇ ਤਾਂ ਪੁਲਿਸ ਤੋਂ ਇਹਦਾ ਮਤਲਬ ਵੀ ਕਹਿਣ ਦਾ ਮਤਲਬ ਪ੍ਰਸ਼ਾਸਨ ਵੀ ਆਪਣਾ ਇੱਕ ਬਹੁਤ ਵੱਡਾ ਯੋਗਦਾਨ ਆ, ਜਿਨ੍ਹਾਂ ਨੇ ਕਿ ਇਸ ਨੌਜਵਾਨ ਨੂੰ, ਜਿਨ੍ਹਾਂ ਨੂੰ ਕਿ ਗ੍ਰਿਫਤਾਰ ਕੀਤਾ ਗਿਆ, ਇੱਕ ਨੂੰ ਪੈਰ ਤੇ ਗੋਲੀ ਮਾਰ ਕੇ ਇਹਨਾਂ ਨੇ, ਦੋ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਨੂੰ ਢੇਰ ਕਰ ਦਿੱਤਾ ਗਿਆ। Punjab Police ਦਾ ਬਹੁਤ ਵੱਡਾ ਯੋਗਦਾਨ ਰਿਹਾ ਇਹ 'ਚ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਆ, ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।